ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh ਲੌਂਗੋਦੇਵਾ। ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਹਿਲੀ ਤਾਂ ਗੱਲ ਇਹ ਵੀ ਸਾਡੇ ਕਿਸਾਨ ਵੀਰ ਜਿਨ੍ਹਾਂ ਦੀਆਂ ਕਣਕਾਂ ਸੜ ਗਈਆਂ, ਬਹੁਤ ਵੱਡੇ ਨੁਕਸਾਨ ਹੋਏ ਆ। ਸਾਡੇ ਮਖੂ ਦੇ ਨੇੜੇ ਬਸਤੀ ਗਾਮੇ ਵਾਲੀ, ਬਸਤੀ ਸਾਜੀਆ ਤੇ ਇੱਕ ਪਿੰਡ ਹੋਰ ਆ ਨਾਲ, ਮੇਰੇ ਨਾਮ ਵਿਸਰ ਗਿਆ, ਅਸੀਂ ਉੱਥੋਂ ਹੀ ਅੱਜ ਆਏ ਆ ਤੇ ਬਹੁਤ ਨੁਕਸਾਨ ਉੱਥੇ, ਸਾਰੀ ਦੀ ਸਾਰੀ ਕਣਕ ਸੀ ਜਿਹੜੀ, ਤੇ ਸਾਰੇ ਕਿਸਾਨ ਉਹ ਗਰੀਬ ਨੇ, ਕੋਈ 1.5 ਕਿੱਲੇ ਵਾਲਾ, ਕੋਈ 2 ਕਿੱਲੇ ਵਾਲਾ, ਕੋਈ 2.5 ਕਿੱਲੇ ਵਾਲਾ। ਉਹਨਾਂ ਦੀ ਅੱਜ ਰੋਂਦਿਆਂ ਦੀਆਂ ਮਾਤਾ ਜਿਹੜੀਆਂ ਰੋਂਦੀਆਂ ਝੱਲੀਆਂ ਨਹੀਂ ਸੀ ਜਾਂਦੀਆਂ, ਘਰੇ ਖਾਣ ਨੂੰ ਵੀ ਦਾਣੇ ਨਹੀਂ ਆਏ। ਚਲੋ ਅਸੀਂ ਤੂੜੀ ਆ ਜਿਹੜੀ ਉਹ ਵੀ ਬਣਵਾ ਰਹੇ ਆ ਪਿੰਡੋਂ, ਕਣਕ ਵੀ ਇਕੱਠੀ ਕਰ ਰਹੇ ਆ, ਮਦਦ ਵੀ ਕਰ ਰਹੇ ਆ। ਮੇਰੇ ਦੋਸਤਾਂ ਨੇ ਵੀ ਮਦਦ ਭੇਜੀ, ਉਹ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾ ਦਿੱਤੀ। ਮੇਰੇ ਦੋ ਦੋਸਤਾਂ ਉਹਨਾਂ ਨੇ ਭੇਜਿਆ ਸੀ, ਇੱਕ ਨੇ 50,000 ਭੇਜਿਆ ਸੀ, ਇੱਕ ਨੇ 20 ਭੇਜਿਆ ਸੀ। ਉਹ ਵੀ ਅਸੀਂ ਉਹਨਾਂ ਵਿੱਚ, ਅਸੀਂ ਕਹਿੰਦੇ ਹੋਰ ਵੀ ਤੁਸੀਂ ਆਪਣੇ ਰਿਸ਼ਤੇਦਾਰਾਂ ਦੇ ਥਰੂ, ਆਪਣੇ ਯਾਰਾਂ ਦੋਸਤਾਂ ਦੇ ਥਰੂ ਸਿੱਧੀ ਜਾ ਕੇ ਮਦਦ ਉਹਨਾਂ ਤੱਕ ਦਿਓ, ਇਸ ਵੇਲੇ ਉਹਨਾਂ ਨੂੰ ਲੋੜ ਹੈ। ਅੱਜ ਦੋ ਪਰਿਵਾਰਾਂ ਦੇ ਵਿੱਚ ਤਾਂ ਇਹੋ ਜਿਹੇ ਹਾਲਾਤ ਸੀ ਵੀ ਦਵਾਈ ਲੈਣ ਜੋਗੇ ਵੀ ਨਹੀਂ ਸੀ, ਉਹ ਵੀ ਹੁਣ ਅਸੀਂ ਦਵਾ ਕੇ, ਮੈਂ ਉਹਨਾਂ ਨੂੰ ਦਵਾਈ ਛੱਡ ਕੇ ਘਰੇ ਫੇਰ ਆ ਕੇ ਵੀਡੀਓ ਕਰਨ ਲੱਗਿਆ। ਇਹ ਸਾਡਾ ਫਰਜ਼ ਹੈ, ਆਪਦੇ ਭਰਾਵਾਂ ਦੇ ਪ੍ਰਤੀ ਫਰਜ਼ ਹੈ, ਦਿਲ ਖੋਲ੍ਹ ਕੇ ਇੱਥੇ ਦਾਨ ਦਿਓ ਵੀਰੋ, ਇਸ ਵੇਲੇ ਉਹਨਾਂ ਨੂੰ ਲੋੜ ਆ। ਅਸੀਂ ਆਪਣੀ ਕੌਮ ਸਾਂਭ ਲਈਏ, ਅਸੀਂ ਆਪਣੇ ਬੱਚੇ ਸਾਂਭ ਲਈਏ, ਸਾਡੇ ਵਾਸਤੇ ਅਗਲਾ ਰਾਹ ਬਹੁਤ ਸੁਖਾਲਾ ਹੋ ਜੂ। ਨਹੀਂ ਤਾਂ ਜਿਹੜੀ ਅੱਜ ਦੀ ਸਾਡੀ ਹੋਛੀ ਸਿਆਸਤ ਆ ਨਾ, ਕਿਉਂਕਿ ਸਾਡੀ ਜਿਹੜੀ ਸਾਡੀ ਸਿਆਸਤ ਆ ਉਹ ਦੂਜੀਆਂ ਸਾਰੀਆਂ ਸਿਆਸਤਾਂ ਨਾਲੋਂ ਵੱਖਰੀ ਆ। ਸਾਡੀ ਹੈ ਸਿੱਖ, ਸਿੱਖੀ ਤੇ ਸਿਆਸਤ। ਸਿੱਖ ਸਿੱਖੀ 'ਚ ਪਰਪੱਕ ਹੋਣਾ ਚਾਹੀਦਾ ਜੇ ਉਹ ਸਿਆਸੀ ਆ। ਇਸੇ ਤਰ੍ਹਾਂ ਹੀ ਸਾਡੀ ਨਾਲ ਧਰਮ ਦੀ ਸਿਆਸਤ ਵੀ ਆ, ਪਰ ਦੋਨਾਂ ਦੇ ਵਿੱਚ ਸਿੱਖੀ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਣਾ ਚਾਹੀਦਾ। ਤੇ ਸਿੱਖੀ ਦੀ ਆ ਪਹਿਲੀ ਪੌੜੀ ਇਮਾਨਦਾਰੀ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਜਪਜੀ ਸਾਹਿਬ ਦੇ ਸ਼ੁਰੂਆਤ ਦੇ ਵਿੱਚ ਹੀ ਬੜੇ ਤਕੜੇ ਹੁਕਮ ਦਿੱਤੇ ਆ ਵੀ ਨਿਰਵੈਰ ਨਿਰਭਉ, ਸਾਡਾ ਕਿਸੇ ਨਾਲ ਵੈਰ ਨਹੀਂ, ਨਾ ਅਸੀਂ ਕਿਸੇ ਨੂੰ ਡਰ ਦਿੰਨੇ, ਨਾ ਅਸੀਂ ਕਿਸੇ ਦਾ ਪਰਵਾਹ ਕਰਦੇ। ਪਰ ਸਾਡੀ ਜਿਹੜੀ ਅੱਜ ਦੀ ਹੋਛੀ ਸਿੱਖ ਸਿਆਸਤ, ਇੱਕ ਦੂਜੇ ਦੀਆਂ ਕੋਈ ਆਡੀਓ ਸੁਣਾ ਰਿਹਾ, ਕੋਈ ਤਾੜੀਆਂ ਮਾਰ ਰਿਹਾ, ਯਾਰ ਅਸੀਂ ਵੇਖੋ ਸਾਡੇ ਕਿਰਦਾਰ ਕੀ ਹੈ ਤੇ ਸਾਡੇ ਕੰਮ ਕੀ ਹੈ, ਅਸੀਂ ਖੜ੍ਹੇ ਕਿੱਥੇ, ਅਸੀਂ ਲੋਕਾਂ ਦੇ ਦੁਨੀਆ ਦੇ ਵਿੱਚ ਤਮਾਸ਼ਾ ਬਣੇ ਹੋਏ ਆ। ਇਸ ਵੇਲੇ ਲੋਕ ਸਾਨੂੰ ਕਿਸ ਨਜ਼ਰੀਏ ਨਾਲ ਦੇਖਦੇ ਆ? ਮੈਂ ਕਹਿੰਦਾ ਸਾਡੀ ਸਿੱਖੀ, ਸਾਡੀ ਸਿੱਖ ਸਿਆਸਤ, ਸਿੱਖ ਦਾ ਕਿਰਦਾਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਆਹ ਸੁਣ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ।
ਬਾਬਾ ਜੀ, ਹੁਣ ਆ ਜਾਓ ਸਿੱਖਾਂ ਵੱਲ। ਸਿੱਖਾਂ ਤੋਂ ਜ਼ਿਆਦਾ ਇਮਾਨਦਾਰ ਕੋਈ ਕੌਮ ਨਹੀਂ।
ਇਮਾਨਦਾਰ?
ਯੈਸ।
ਅੱਛਾ।
ਬਿਜ਼ਨਸ 'ਚ ਸਿੱਖ ਸਭ ਤੋਂ ਇਮਾਨਦਾਰ ਹੈ।
اچھا، ایہدی مثال دیو فیر کوئی۔
بزنس میرے توں زیادہ کوئی نہیں جاندا۔ بزنس وچ سکھ جیہڑا نا، میں تے نظم وی لکھی اے، بڑی لمی اے، اوہ ہن نہیں میں سنا سکدا، لیکن ایہہ آ کہ میں اوہدے لکھیا اک لفظ کہ سکھاں کول محمدی تکڑی اے، ایہہ پورا تولدے آ۔ اچھا۔ میں آزمایا اے، میرے سکھ، ہر تیسرا سکھ میرا رشتے دار اے۔ میں آزمایا اے، سکھ جیہڑا بزنس اے نا، جے کوئی تہانوں ٹائم دے دے گا اینے وج کے اینے منٹ تے، اوتھے اوہ آپ پہنچے گا تہانوں گھر، بوہا کھڑکائے گا، بوہا کھڑکائے گا، بھائی پیسے لے آ۔ اسیں بہت پچھے آں، اسیں بہت پچھے آں۔ اسیں زندگی نوں عذاب بنا دتا۔ زندگی نوں عذاب بناؤن توں اسیں روک سکدے سی، اج وی روک سکدے آں۔ We don't share. اسیں حصہ نہیں پاؤندے۔ اسیں تے نال تے میں تے میری بیگم۔
ایہہ دیکھ لو وی اسیں کتھے کھڑے آں۔ لوکاں دیاں، دنیا دی نظر دے وچ اسیں آہ ہے۔ ایہہ نیں بابا سہوتا جی، لائر نیں بہت وڈے، لیکھک نیں بہت وڈے، پنجابی دی بہت سیوا ایہناں نے کیتی۔ ਮੁਹੰਮਦੀ ਤੱਕੜੀ, اسیں گرو نانک دیو مہاراج دی تکڑی دا ذکر کردے آں نا، وی بابے نانک دی ਤੱਕੜੀ 13 13 ਤੋਲਦੀ ਸੀ۔ اسیں تاں اوہنوں وی، ਬਾਬਾ ਨਾਨਕ 13 کہندا سی، اسیں تاں اوہنوں وی 13 چ لیاتا گنتی چ۔ اوہ سانوں ਮੁਹੰਮਦੀ ਤੱਕੜੀ ਨਾਲ ਸੰਬੋਧਨ کر رہے نیں۔ میں ویکھنا چاہندا میری قੌਮ دا کردار ایتھے آوے، ਸਿੱਖ ਇਮਾਨਦਾਰ ਹੋਵੇ، ਸਿੱਖ ਆਪਣੇ ਭਰਾਵਾਂ ਦੇ ਪ੍ਰਤੀ ਸੁਚੇਤ ਹੋਵੇ, ਆਪਣੇ ਕੌਮ ਦੇ ਪ੍ਰਤੀ ਸੁਚੇਤ ਹੋਵੇ। ایہہ ਸਾਡਾ ਕਿਰਦਾਰ ਹੈ। ਮੈਂ ਤੁਹਾਨੂੰ ਦੱਸਿਆ ਸੀ ਨਾ ਉਦਣ, ਉਹਨਾਂ ਉਸ ਵੇਲੇ ਕਾਜ਼ੀ ਨੇ ਸਿਕਿਉਰਿਟੀ ਰੀਜ਼ਨ ਕਰਕੇ ਸਿੱਖ ਦਾ ਨਾਂ ਨਹੀਂ ਲਿਖਿਆ, ਪਰ ਬਾਬੇ ਨਾਨਕ ਦਾ ਸਿੱਖ ਕਦੇ ਝੂਠ ਨਹੀਂ ਬੋਲਦਾ। ਬਾਬੇ ਨਾਨਕ ਦੇ ਸਿੱਖ ਦਾ ਕਿਰਦਾਰ ਹੈ ਤੇ ਬਾਬੇ ਨਾਨਕ ਦਾ ਕਿਰਦਾਰ ਕੀ ਹੈ ਫਿਰ? ਤੇ ਇਸ ਵੀਰ ਨੇ ਵੀ ਮੋਹਰ ਲਾ ਦਿੱਤੀ। ਅਜ ਤੱਕੜੀ ਨਿਸ਼ਾਨ ਵਾਲੇ ਖਿੱਲੀ ਉਡਾ ਰਹੇ ਆ ਆਪਦੀ ਇੱਕ ਦੂਜੇ ਦੀ, ਕਿਉਂਕਿ ਜਿਹੜੀ ਸਾਡੀ ਅਜੋਕੀ ਲੀਡਰਸ਼ਿਪ ਹੈ, ਉਹ ਧਰਮ ਪੱਖੋਂ ਵੀ ਕੋਰੀ ਆ ਤੇ ਗਿਆਨ ਪੱਖੋਂ ਵੀ ਕੋਰੀ ਆ। ਜਦੋਂ ਸਾਡੀ ਜਿਹੜੀ ਸਿੱਖੀ, ਸਿੱਖ ਤੇ ਸਿਆਸਤ, ਸਿੱਖੀ ਦੇ ਪਹਿਰੇ ਥੱਲੇ ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ ਤੇ ਸਿੱਖੀ ਦਾ ਪਹਿਰਾ, ਸਿੱਖੀ ਦਾ ਪਹਿਰਾ ਸਿਧਾਂਤ ਤੇ ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ, ਜਦੋਂ ਸਾਡੀ ਸਿਆਸਤ ਇੱਥੋਂ ਨਿਕਲੂਗੀ ਨਾ, ਤੇ ਦੁਨੀਆ ਦੀ ਕੋਈ ਤਾਕਤ ਸਾਨੂੰ ਰੋਕ ਨਹੀਂ ਸਕਦੀ।
ਆਪਦੀਆਂ ਮੰਜ਼ਿਲਾਂ ਸਰ ਕਰਨ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਅੱਜ ਅਸੀਂ ਕਿੱਥੇ ਖੜ੍ਹੇ ਹਾਂ? ਅੱਜ ਦੋ ਤਿੰਨ ਆਡੀਓ ਵਾਇਰਲ ਹੋ ਰਹੀਆਂ ਅੰਮ੍ਰਿਤਪਾਲ ਦੀਆਂ, ਮਜੀਠੀਆ ਕਰ ਰਿਹਾ। ਮੈਂ ਮਜੀਠੀਆ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ, ਤੁਹਾਡਾ ਪਰਿਵਾਰ ਕਿੱਥੇ ਖੜ੍ਹਾ? ਆਪਣੇ ਬਾਰੇ ਵੀ ਲੋਕਾਂ ਨੂੰ ਦੱਸ ਦਿਓ। ਹਮੇਸ਼ਾ ਸਟੇਟ ਦੀ ਚਾਕਰੀ ਕੀਤੀ ਤੁਸੀਂ। ਠੀਕ ਹੈ, ਕਮੀਆਂ ਹਰ ਬੰਦੇ 'ਚ ਹੁੰਦੀਆਂ, ਪਰ ਮੈਨੂੰ ਇੱਕ ਤਰਸ ਆਉਂਦਾ ਵੀ ਅੰਮ੍ਰਿਤਪਾਲ ਦਾ ਪਰਿਵਾਰ ਵੀ ਕਿੱਥੇ ਖੜ੍ਹਾ। ਜੇ ਗੱਲ ਹੈ ਤੇ ਕਬੂਲਣੀ ਚਾਹੀਦੀ ਆ, ਕਿੱਡੀ ਕੁ ਵੱਡੀ ਗੱਲ ਆ।
ਇਹ ਸਾਰਾ ਕੁਝ AI through ਹੀ ਬਣਿਆ ਵਾ, ਇਹ 'ਚ ਸੱਚਾਈ ਨਹੀਂ। ਤੁਹਾਨੂੰ ਲੱਗਦਾ AI through ਬਣਿਆ? ਇਹ ਸਾਰਾ ਕੁਝ AI through ਹੀ ਬਣਿਆ।
ਹੁਣ ਇਦੋਂ ਅਗਲੀ ਇੱਕ ਮੈਂ ਤੁਹਾਨੂੰ ਸੁਣਾ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ। ਯਾਰ, ਅਸੀਂ ਕਿੱਥੇ ਚਲੇ ਗਏ, ਸਾਡਾ ਕਿਰਦਾਰ ਕਿੱਥੇ ਚਲਾ ਗਿਆ? ਆਹ ਸੁਣਿਓ।
ਜਿਹੜੇ ਹੈਗੇ ਨੇ ਭੰਗੂ ਸਾਹਿਬ, ਉਹਨਾਂ ਨੂੰ ਤੁਹਾਨੂੰ ਲੱਗਦਾ ਵੀ ਉਹਨਾਂ ਸਵਾਲਾਂ ਦੇ ਤੁਸੀਂ ਉਦੋਂ ਜਵਾਬ ਨਹੀਂ ਦਿੱਤੇ, ਉਹਨਾਂ ਦੇ ਜਵਾਬ ਅੱਜ ਚੋਣ ਨਤੀਜੇ ਆ, ਉਹਨਾਂ ਦੇ ਜਵਾਬ ਆ?
ਨਹੀਂ, ਜਵਾਬ ਜੀ ਭੰਗੂ ਸਾਹਿਬ ਦੇ ਵੀ ਜਿਹੜੇ ਉਹਨਾਂ ਨਾਲ ਭਾਈ ਸਾਹਿਬ ਨਾਲ ਪੁਰਾਣੇ ਰਿਲੇਸ਼ਨ ਹੈ, ਪਹਿਲਾਂ ਤੋਂ ਚੱਲੇ ਆ ਰਹੇ, ਤੇ ਉਹਨਾਂ ਨੇ ਵੀ ਇਹ ਚੀਜ਼ ਹੈ ਕਿ ਉਹਨਾਂ ਨੇ ਸੋਚਿਆ ਕਿ ਸਾਡਾ ਫਰਜ਼ ਬਣਦਾ ਕਿ ਉਹ ਜੇਲ੍ਹ 'ਚ ਹੈ ਤੇ ਅਸੀਂ ਉਹਨਾਂ ਦੀ ਕੋਈ ਜੋ ਵੀ ਅਸੀਂ ਮਦਦ ਕਰ ਸਕਦੇ ਹਾਂ, ਤੇ ਉਹ ਉਹਨਾਂ ਨੇ ਇੱਕ ਆਪਣੇ ਕੌਮੀ ਫਰਜ਼ ਫੜਦੇ ਹੋਏ ਉਹਨਾਂ ਨੇ ਸਾਡਾ ਸਾਥ ਦਿੱਤਾ, ਸਾਡੇ ਪਰਿਵਾਰ ਦਾ ਸਾਥ ਦਿੱਤਾ। ਤੇ ਮੇਰਾ ਖਿਆਲ ਹੈ ਕਿ ਇਹਦੇ 'ਚ ਜੇ ਕੋਈ ਬੰਦਾ ਕੋਈ ਔਖੇ ਵੇਲੇ ਕਿਸੇ ਦਾ ਸਾਥ ਦਿੰਦਾ ਤੇ ਮੇਰਾ ਖਿਆਲ ਹੈ ਕਿ ਬਹੁਤ ਵਧੀਆ ਗੱਲ ਹੈ। ਤੇ ਅਸੀਂ ਭੰਗੂ ਸਾਹਿਬ ਦਾ ਵੀ ਬਹੁਤ ਸਤਿਕਾਰ ਕਰਦੇ ਹਾਂ, ਤੇ ਉਹਨਾਂ ਨੇ ਜਿਹੜਾ ਕੋਈ ਉਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੇ ਪੂਰਾ ਕੀਤਾ। ਕਿਉਂਕਿ
ਤੁਸੀਂ ਕਦੇ ਮਿਲੇ ਹੋ ਭਾਈ ਅੰਮ੍ਰਿਤਪਾਲ ਸਿੰਘ ਨੂੰ?
ਜਿਸ ਦਿਨ ਉਹਨਾਂ ਦਾ ਸੀਗਾ ਆਪਣਾ ਉੱਥੇ ਗ੍ਰਿਫਤਾਰੀ ਦੇਣੀ ਸੀ, ਉਸ ਦਿਨ ਮੈਂ ਉਹਨਾਂ ਦੇ ਚੜ੍ਹਦੀ ਕਲਾ ਲਈ ਸੰਪਟ ਪਾਠ ਤੋਂ ਬਾਅਦ ਇੱਕ ਨਾਲ ਹੀ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਹੈ। ਉਹ ਸੰਪਟ ਪਾਠ ਦਾ ਭੋਗ ਉਸ ਦਿਨ ਸਵੇਰੇ 5 ਵਜੇ ਪਿਆ ਸੀ ਤੇ ਮੈਂ ਉੱਥੇ ਹੀ ਸੀਗਾ।
ਕਿੱਥੇ ਜੀ?
ਰੋਡੇ ਪਿੰਡ।
ਰੋਡੇ ਪਿੰਡ, ਜਿੱਥੇ ਗ੍ਰਿਫਤਾਰੀ ਹੋਈ।
ਹਾਂਜੀ ਹਾਂਜੀ, ਉੱਥੇ ਮਿਲੇ ਅਸੀਂ, ਕਾਫੀ ਬੈਠੇ ਰਹੇ ਘੰਟਾ। ਮੈਂ ਦੱਸਿਆ, ਮੈਂ ਕਿਹਾ ਤੁਹਾਡੇ ਲਈ, ਹਾਂਜੀ ਹਾਂਜੀ, ਮੈਂ ਕਿਹਾ ਤੁਹਾਡੇ ਲਈ ਪਾਠ ਕਰਾ ਰਹੇ ਹਾਂ।
ਇਹ ਇਤਫਾਕ ਸੀ ਕਿ ਉਸੇ ਦਿਨ ਭਾਈ ਅੰਮ੍ਰਿਤਪਾਲ ਸਿੰਘ ਸਰੈਂਡਰ ਕਰ ਰਹੇ ਨੇ ਜਾਂ ਗ੍ਰਿਫਤਾਰੀ ਦੇ ਰਹੇ ਨੇ, ਭਾਈ ਜਸਬੀਰ ਸਿੰਘ ਰੋਡੇ ਵੀ ਉਹਦੇ ਵਿੱਚ ਇਨਵੋਲਵ ਨੇ ਜਾਂ ਕਿਸੇ ਤਰ੍ਹਾਂ, ਜਾਂ ਤੇ ਤੁਸੀਂ ਵੀ ਉਸੇ ਦਿਨ ਸੰਪਟ ਪਾਠ ਤੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਾ ਰਹੇ
ਸੰਪਟ ਪਾਠ ਦਾ ਭੋਗ ਤਾਂ ਇੱਕ ਇਤਫਾਕ ਸੀ ਉਹ ਉੱਥੇ ਉਹਨੂੰ
ਜੀ। ਤੁਹਾਡੀ ਜਾਣਕਾਰੀ ਸੀ ਕਿ ਅੱਜ ਇੱਥੇ ਇਹ ਕਾਰਵਾਈ ਪੈਣੀ ਹੈ?
ਹਾਂ, ਮੇਰੀ ਜਾਣਕਾਰੀ 'ਚ ਸੀ, ਪਰ ਮੈਂ ਉਹ ਹਟ ਨਹੀਂ ਸੀ ਸਕਦਾ ਕਿਉਂਕਿ ਪਾਠ ਦਾ ਭੋਗ ਵੀ ਸੀਗਾ ਤੇ ਮੈਨੂੰ ਇਹ ਸੀਗਾ ਕਿ ਚਲੋ ਜਾਇਆ ਜਾਏ। ਬਾਕੀ
ਹੋ ਰਿਹਾ ਤੁਹਾਡੇ ਬਾਰੇ ਵੀ ਜ਼ਰੂਰ ਖੁਫੀਆ ਏਜੰਸੀਆਂ ਨੂੰ, ਪੁਲਿਸ ਨੂੰ ਪਤਾ ਹੋਏਗਾ ਕਿ ਉਸ ਦੌਰਾਨ ਤੁਹਾਨੂੰ ਸਰਕਾਰ ਨੇ, ਇੱਕ ਸਰਕਾਰੀ ਅਫਸਰ ਵੀ ਹੋ ਤੁਸੀਂ, ਤੁਹਾਨੂੰ ਕੋਈ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ?
ਹੁਣ ਦੋਸਤੋ, ਇੱਥੇ ਕਹਿਣ ਦੀ ਕੀ ਲੋੜ ਰਹਿ ਗਿਆ ਕੁਝ ਕਹਿਣ ਵਾਲਾ?
ਮੈਂ ਵੀ ਮੰਨਦਾ, ਮੈਨੂੰ ਵੀ ਇਹ ਚੀਜ਼ ਦੇ ਬੜਾ ਦੁੱਖ ਦੀ ਗੱਲ, ਜੇ ਮੇਰੇ ਕੋਲ ਹੋਣ ਨਾ ਤਾਂ ਮੈਂ ਤੈਨੂੰ ਜਿੰਨੇ ਤੇਰੇ ਬਣਦੇ ਉਦੋਂ ਮੇਰੀ ਸੋਚ ਹੋਰ ਹਿਸਾਬ ਦੀ ਸੀ, ਪਰ ਇਹਨਾਂ ਨੇ ਮੇਰਾ ਬੇੜਾ ਹੀ ਗਰਕ ਕਰ ਦਿੱਤਾ ਮੇਰਾ ਸਾਰਾ। ਮੈਂ ਕਮ ਸੇ ਕਮ 2,10,000 ਦਰਾਮ ਕੋਲੋਂ ਕਿਸੇ ਦੂਜੇ ਬੰਦੇ ਕੋਲ ਲੈ ਕੇ ਲਾਇਆ ਇਹ 'ਚ ਟਰਾਂਸਪੋਰਟ 'ਚ। ਉਹ ਵੀ ਡੁਬਾ ਦਿੱਤਾ ਇਹਨਾਂ ਨੇ। ਇਹਨਾਂ ਨੇ ਕੁੜੀ ਆ ਵੈਸੇ ਮੇਰਾ ਤੇ ਮੈਂ ਤੇ 40 ਸਾਲ ਇੱਥੇ ਜ਼ਿੰਦਗੀ 'ਚ ਬਾਹਰ ਕੱਟੇ ਆ ਕਦੀ ਕਿਸੇ।
ਸਰਦਾਰ ਤਰਸੇਮ ਸਿੰਘ ਆਪਣੇ ਬੱਚਿਆਂ ਨੂੰ ਗਾਲਾਂ ਕੱਢ ਰਹੇ ਆ ਵੀ ਇਹਨਾਂ ਨੇ ਮੇਰਾ ਬੇੜਾ ਹੀ ਗਰਕ ਕਰਤਾ ਦੋਨਾਂ ਨੇ। ਉਹ ਅੰਮ੍ਰਿਤਪਾਲ ਦੀਆਂ ਵੀ ਕਈ ਆਡੀਓ ਪਈਆਂ ਵੀ ਮੈਂ ਬਹੁਤ ਪੈਸੇ ਇਹਦੇ ਭਰੇ। ਹੁਣ ਇਦੋਂ ਅਗਲੀ ਵੀਡੀਓ ਅੰਮ੍ਰਿਤਪਾਲ ਦੇ ਭਰਾ ਦੀ ਆਈ ਲਓ, ਚਿੱਟਾ ਲਾਉਂਦੇ ਦੀ। ਗਲਤੀਆਂ ਹੋ ਜਾਂਦੀਆਂ ਇਨਸਾਨ ਤੋਂ, ਕਬੂਲ ਕਰ ਲਓ, ਕੋਈ ਹਰਜ ਨਹੀਂ। ਕਿੰਨੇ ਕੁ ਝੂਠ ਹੋਰ ਮਾਰੋਗੇ? ਅੱਜ ਤੁਹਾਨੂੰ ਚੈਲੰਜ ਕਰਤਾ ਹਰੀ ਨਾਂ ਦੇ ਭਰਾ ਨੇ, ਸੁਖਪ੍ਰੀਤ ਨੇ। ਮੈਂ ਕਹਿੰਦਾ ਭਰਾ ਹੋਵੇ ਤਾਂ ਯਾਰ ਉਹਦੇ ਵਰਗਾ। ਉਹ ਚਾਚੇ ਦਾ ਪੋਤਾ ਤੇ ਵੇਖੋ ਲੜਾਈ ਲੜ ਰਿਹਾ। ਬੜੇ ਲਾਲਚ ਉਹਨੂੰ ਦਿੱਤੇ ਗਏ ਸਾਰਾ, ਕਿਉਂਕਿ ਮੇਰੇ ਨਾਲ ਉਹ ਪਰਿਵਾਰ ਗੁਰਪ੍ਰੀਤ ਉਹ ਤੋਂ ਜੁੜਿਆ ਜਦੋਂ ਤੋਂ ਅਸੀਂ ਬਹਿਬਲ ਧਰਨੇ ਤੇ ਇੱਕ ਦੂਜੇ ਨੂੰ ਮਿਲਦੇ ਰਹੇ ਹਾਂ। ਬੜੀ ਸੇਵਾ ਉਸ ਮੁੰਡੇ ਨੇ ਕੀਤੀ ਉਸ ਧਰਨੇ ਤੇ, ਕੋਈ ਸ਼ੱਕ ਨਹੀਂ ਇਹਦੇ 'ਚ। ਔਰ ਜਿਹੜੀ ਗੱਲ ਕਹਿਣੀ ਸੀ ਉਹ ਕਹਿ ਦਿੰਦਾ ਸੀ ਮੂੰਹ ਤੇ, ਬੇਬਾਕ ਮੁੰਡਾ ਸੀ ਉਹ। ਹੁਣ ਜਿਹੜੀ ਇਹਦੀ ਵੀਡੀਓ ਆਉਣੀ ਅੰਮ੍ਰਿਤਪਾਲ ਦੇ ਭਰਾ ਦੀ, ਐਸ ਕਲਰ ਦੀ ਪਿਆਲੀ ਆ ਚੀਨੀ ਦੀ, ਜਿਹਦੇ ਵਿੱਚੋਂ ਉਹ ਪਾਣੀ ਦੇ ਉੱਤੋਂ ਲਾਈਨ ਬਣਾ ਰਿਹਾ। ਇਹ ਦੋ ਨਿਸ਼ਾਨੀਆਂ ਮੇਰੀਆਂ ਯਾਦ ਰੱਖ ਲਿਓ ਜੇ ਮੈਂ ਝੂਠ ਬੋਲਾਂ ਤੇ। ਅੰਮ੍ਰਿਤਪਾਲ ਦਾ ਪਿਓ ਵੀ ਵੇਖ ਕੇ ਆਇਆ ਉਹ ਵੀਡੀਓ ਜਲੰਧਰ, ਜਿੱਦੇ ਕਹਿੰਦੇ ਸੀ ਵੀ ਅਸੀਂ ਪੁਲਿਸ ਨੇ ਧੱਕਾ ਕੀਤਾ। ਫਿਰ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਚੱਲੋ ਹਾਈ ਕੋਰਟ, ਤੇ ਫਿਰ ਨਹੀਂ ਗਏ ਜਦੋਂ ਵੀਡੀਓ ਦੇਖ ਆਏ। ਦੂਸਰੀ ਨਿਸ਼ਾਨੀ ਹੈ, ਉਹਦਾ ਜੂੜਾ ਖੁੱਲਿਆ ਹੋਇਆ ਇਹਦੇ ਭਰਾ ਦਾ, ਇੱਥੇ ਆਇਆ ਹੋਇਆ ਤੇ ਤੋੜ ਲੱਗੀ ਹੋਈ ਆ। ਇੱਕ ਕਾਰ 'ਚ ਬੈਠੇ ਦੀ ਹੈ ਜਦੋਂ ਉਹਨਾਂ ਨੇ ਫੜਿਆ ਇਹਨੂੰ, ਕਾਰ 'ਚ ਬੈਠਾ ਪੀ ਰਿਹਾ ਸੀ। ਇਹ ਤੁਹਾਨੂੰ ਦੱਸਦੀਆਂ, ਜੇ ਨਾ ਹੋਣ ਜਿੱਥੇ ਮਰਜ਼ੀ ਨੀਵੇਂ ਥਾਂ ਤੇ ਬਹਾ ਲਿਓ। ਹੁਣ ਇਹ ਨਾ ਕਹਿ ਦੀਂ ਵੀ AI ਨੇ ਬਣਾਈਆਂ। ਸੱਚ ਬੋਲੋ, ਤੁਸੀਂ ਗੁਰਸਿੱਖ ਹੋ। ਜਦੋਂ ਗੁਰਸਿੱਖ ਬੰਦਾ ਝੂਠ ਬੋਲਦਾ ਨਾ ਤੇ ਭਰੋਸਾ ਉੱਠਦਾ। ਸਾਡਾ ਕੋਈ ਤੁਹਾਡੇ ਨਾਲ ਵੈਰ ਵਿਰੋਧ ਨਹੀਂ ਹੈ। ਅਸੀਂ ਤਾਂ ਤੁਹਾਨੂੰ ਅੱਜ ਵੀ ਦੋ ਗੱਲਾਂ ਕਹੀਆਂ, ਇਹੀ ਪੁੱਛੀਆਂ ਸੀ ਵੀ ਜਿਸ ਦਿਨ ਚਲਾਨ ਦੇਣਾ ਸੀ ਵੀ ਉਸ ਦਿਨ ਤੁਹਾਡੀ ਕੀ ਮਜਬੂਰੀ ਸੀ ਅਜਨਾਲੇ ਵਾਲਾ ਜਿਹੜਾ ਤੁਸੀਂ ਵਹੀਰ ਕੱਢੀ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਕੌਮੀ ਇਨਸਾਫ ਮਾਰਚ ਕੱਢਣਾ ਸੀ ਉਸ ਦਿਨ, ਤੁਹਾਡੀ ਕਿਹੜੀ ਮਜਬੂਰੀ ਸੀ ਤੁਸੀਂ ਬਰਾਬਰ ਮਾਰਚ ਕੱਢਿਆ ਉਸੇ ਦਿਨ? ਹੁਣ ਵੀਰੋ, ਜਿਹੜੀਆਂ ਗੱਲਾਂ ਅੱਜ ਸਾਡੀ ਕੌਮ ਦੇ ਚਰਚਾ ਕਰਨ ਵਾਲੀਆਂ, 1947 'ਚ ਅਸੀਂ ਲਾਹੌਰ ਗਵਾਇਆ, ਅਸੀਂ ਸ਼ਿਮਲਾ ਰਾਜਧਾਨੀ ਬਣਾ ਲਈ, ਸਾਥੋਂ ਸ਼ਿਮਲਾ ਵੀ ਨਹੀਂ ਸੰਭਿਆ, ਅਸੀਂ ਚੰਡੀਗੜ੍ਹ ਬਣਾ ਲਈ, ਸਾਥੋਂ ਚੰਡੀਗੜ੍ਹ ਵੀ ਗਿਆ, ਅਸੀਂ ਅਕਾਲ ਤਖਤ ਸਾਹਿਬ ਵੀ ਢਵਾ ਲਿਆ ਤੇ ਚੰਡੀਗੜ੍ਹ ਵੀ ਸਾਡੇ ਹੱਥ ਨਹੀਂ ਆਇਆ। ਇਹ ਸਾਡੀ ਬਦਕਿਸਮਤੀ ਹੈ। ਸਾਡੇ ਆਗੂ ਇਸ ਤਰ੍ਹਾਂ ਦੇ ਜਿਹੜੇ ਅੱਜ ਸਾਡੇ ਆਗੂ ਬਣੇ ਹੋਏ ਆ, ਐਡੇ ਬੇਕਾਰ ਸਾਬਤ ਹੋਏ। ਜਿਵੇਂ ਇੱਕ ਬਾਪ ਦੇ ਚਾਰ ਪੁੱਤ ਹੋਣ ਤੇ ਉਹਦੇ ਕੋਲੇ ਹੋਵੇ 11 ਕਿੱਲੇ ਪੈਲੀ, ਉਹ 10 ਕਿੱਲੇ ਕਰਿ ਆਵੇ ਬੈ, ਆਪਦੀਆਂ ਕੋਈ ਗਲਤੀਆਂ 'ਚ ਜਾਂ ਕਿਵੇਂ ਲਾ ਲਓ, ਤੇ 10 ਕਿੱਲੇ ਬੈ ਕਰਕੇ ਉਹ ਆਵੇ ਘਰੇ ਤੇ ਪੁੱਤ ਪਾਉਣ ਭੰਗੜਾ, ਤੇ ਕੋਈ ਉਹਨਾਂ ਨੂੰ ਸਿਆਣਾ ਟੱਬਰ ਕਹੂ? ਜਿਨ੍ਹਾਂ ਨੂੰ ਅੱਗੇ ਆਪਦਾ ਭਵਿੱਖ ਬੱਚਿਆਂ ਨੂੰ ਇਹ ਦਿਸਦਾ ਹੋਵੇ ਵੀ ਸਾਡਾ ਬਾਪ ਸਾਨੂੰ ਦਿਹਾੜੀਆਂ ਕਰਨ ਦੇ ਰਾਹ ਤੇ ਤੋਰ ਰਿਹਾ, ਸਾਡੇ ਲੀਡਰਾਂ ਨੇ ਸਾਨੂੰ ਇਸ ਰਾਹ ਤੇ ਤੋਰਿਆ। ਅੱਜ ਪਹਿਲਗਾਮ ਘਟਨਾ ਵਾਪਰੀ ਆ, ਬਾਰਡਰ ਤੁਹਾਡੇ ਬੰਦ ਕੀਤੇ ਅਗਲੇ ਨੇ, ਇੱਕ ਵੀ ਸਿੱਖ ਆਗੂ ਦਾ ਮੂੰਹ ਖੁੱਲਿਆ? ਕਿਉਂਕਿ ਅਸੀਂ ਪਿਛਲੀਆਂ ਵੀਡੀਓ ਪਈਆਂ, ਮੈਂ ਸਾਰੇ ਕਿਸਾਨ ਆਗੂਆਂ ਨੂੰ ਮਿਲ ਮਿਲ ਕੇ ਬੇਨਤੀਆਂ ਕੀਤੀਆਂ ਵੀ ਐਮਐਸਪੀ ਨੂੰ ਛੱਡੋ, ਬਾਰਡਰ ਖੁਲ੍ਹਾ ਲਓ, ਸਾਡੀ ਕਿਸਾਨਾਂ ਦੀ ਜੂਨ ਸੁਧਰ ਜੂਗੀ, ਸਾਡੀ ਸਬਜ਼ੀ, ਸਾਡੀ ਫਸਲ ਉੱਥੇ ਦੁੱਗਣੇ ਭਾਅ ਤੇ ਵਿਕਦੀ ਆ। ਅਗਲਿਆਂ ਨੇ ਗੁਜਰਾਤ ਬਾਰਡਰ ਬੰਦ ਕੀਤਾ। ਤੁਹਾਡੇ ਬੱਚਿਆਂ ਦੀਆਂ ਰਗਾਂ ਦੇ ਵਿੱਚ ਜਿਹੜਾ ਨਸ਼ਾ ਦੌੜ ਰਿਹਾ ਹੈ, ਇਹ ਸਾਡਾ ਦਰਦ ਹੈ। ਮੈਂ ਖੁਦ ਸ਼ਿਕਾਰ ਰਿਹਾ, ਮੈਂ ਨਹੀਂ ਕਦੇ ਮੁੱਕਰਦਾ ਇਸ ਚੀਜ਼ ਤੋਂ। ਪਤਾ ਨਹੀਂ ਉਹ ਕਿਹੜੀ ਮਾੜੀ ਘੜੀ ਸੀ ਜਦੋਂ ਮੈਂ ਇਸੇ ਕਰਕੇ ਰੋਨਾ ਹੁੰਦਾ ਵੀ ਤੁਸੀਂ ਯਾਰ ਇਸ ਰਾਹ ਤੇ ਨਾ ਤੁਰੋ। ਮੈਂ ਉਹ ਕੀਮਤੀ ਵਕਤ 2 ਸਾਲ ਦਾ, ਸਾਲ 2 ਸਾਲਾਂ ਦਾ ਗਵਾਇਆ, ਐਡਾ ਕਾਬਲ ਇਨਸਾਨ ਹੋ ਕੇ ਕਿਹੜੇ ਰਾਹ ਤੇ ਪੈ ਗਿਆ। ਤੁਸੀਂ ਨਾ ਗਵਾਓ। ਉਸ ਬੰਦਰਗਾਹ ਤੋਂ ਤੁਹਾਡੇ ਬੱਚਿਆਂ ਦੀਆਂ ਰਗਾਂ ਦੇ ਵਿੱਚ ਨਸ਼ਾ ਆਉਂਦਾ ਜਿਹੜੀ ਅਡਾਨੀ ਦੇ ਥੱਲੇ ਆ, ਉਹ ਬੰਦ ਕਰਤੀ ਅਗਲੇ ਨੇ। ਤੁਹਾਨੂੰ ਕਿੱਥੇ ਕਿਵੇਂ ਘੇਰੀ ਬੈਠੇ ਨੇ ਉਹ। ਅੱਜ ਜੰਮੂ ਨੂੰ ਕੇਂਦਰੀ ਸ਼ਾਸਿਤ ਪ੍ਰਦੇਸ਼ ਬਣਾ ਦੇਣ ਤੇ ਤੁਹਾਡੇ ਤਿੰਨ ਜ਼ਿਲ੍ਹੇ ਜਾਂਦੇ ਆ, ਹੁਸ਼ਿਆਰਪੁਰ ਵੀ ਜਾਂਦਾ, ਪਠਾਨਕੋਟ ਵੀ ਜਾਂਦਾ ਤੇ ਗੁਰਦਾਸਪੁਰ ਦਾ ਜਾਂਦਾ। ਕਿੱਥੇ ਖੜੇ ਹੋ ਤੁਸੀਂ? 27 ਚ ਮੁੱਖ ਮੰਤਰੀ ਅਸੀਂ ਬਣਾ ਦਿਆਂਗੇ, ਬਣਾਓ, ਮੈਂ ਕਹਿੰਦਾ ਬਣਨਾ ਚਾਹੀਦਾ। ਕੋਈ ਸਿੱਖੀ ਸਿਧਾਂਤ ਵਾਲਾ ਬੰਦਾ ਕੋਈ ਕੁਰਸੀ ਤੇ ਬੈਠੂ, ਕੁਛ ਤਾਂ ਸੋਚੂ। ਪਰ ਤੁਹਾਡੇ ਕੋਲ ਤਰੀਕਾ ਕਿਹੜਾ? ਖੜੇ ਤੁਸੀਂ ਕਿੱਥੇ ਹੋ? ਤੁਹਾਡੀ ਵੋਟ ਪਰਸੈਂਟ ਕਿੰਨੀ ਹੈ? ਪਹਿਲਾਂ ਇੱਥੇ ਤਾਂ ਵੇਖ ਲਓ। ਫਿਰ ਜੇ ਸਿੱਖੀ ਦੇ ਵਿੱਚੋਂ ਸਿਆਸਤ ਵਾਲੇ ਰਾਹ ਤੇ ਜਾਣਾ ਹੈ ਤੇ ਫਿਰ ਤਾਂ ਡੇਰੇ ਵਾਲਿਆਂ ਦੇ ਪੈਰਾਂ 'ਚ ਵੀ ਪੱਗਾਂ ਰੱਖਣੀਆਂ ਪੈਣਗੀਆਂ, ਹੱਥ ਬੰਨ੍ਹਣੇ ਪੈਣਗੇ ਜਾ ਕੇ ਵੋਟ ਸਿਸਟਮ ਵਾਸਤੇ, ਕਿਉਂਕਿ ਚਾਰ ਚੁਫੇਰੇ ਡੇਰੇਦਾਰਾਂ ਦਾ ਪ੍ਰਭਾਵ ਹੈ। ਮਾਲਵਾ, ਡੇਰਾ ਸੱਚਾ ਸੌਦਾ ਤੇ ਬਿਆਸ ਵਾਲੇ ਡੇਰੇ ਦੇ ਬਹੁਤ ਪ੍ਰਭਾਵ ਥੱਲੇ ਇਲਾਕਾ ਇਹ, ਫਿਰ ਉਹਨਾਂ ਦੇ ਅੱਗੇ ਹੱਥ ਬੰਨ੍ਹਣੇ ਪੈਣਗੇ ਵੋਟਾਂ ਵਾਸਤੇ। ਮਾਝੇ ਦਾ ਬਹੁਤ ਵੱਡਾ ਏਰੀਆ ਈਸਾਈ ਬਣ ਚੁੱਕਿਆ ਔਰ ਈਸਾਈਅਤ ਪ੍ਰਭਾਵ ਦੇ ਥੱਲੇ ਹੈ। ਫਿਰ ਉਹਨਾਂ ਦੇ ਪ੍ਰੋਗਰਾਮਾਂ ਵਿੱਚ ਹੁਣ ਕਿਰਪਾਨਾਂ ਲੈ ਲੈ ਐਮਪੀ ਦੀਆਂ ਵੋਟਾਂ ਵੇਲੇ ਜਾਂਦੇ ਰਹੇ ਆ ਨਾ ਤੁਸੀਂ, ਉਹਨਾਂ ਨੂੰ ਪਹਿਲਾਂ ਗਾਲਾਂ ਕੱਢਦੇ ਰਹੇ ਆ। ਮੈਂ ਕਹਿੰਦਾ ਵੀ ਉਹਨੇ ਜੋ ਪਹਿਲਾਂ ਕੀਤਾ, ਮੈਂ ਉਹਦੇ ਨਾਲ ਸਹਿਮਤ ਨਹੀਂ ਸੀ, ਜਿਹੜਾ ਸਿਆਸਤ ਦਾ ਰਾਹ ਚੁਣਿਆ ਠੀਕ ਚੁਣਿਆ, ਪਰ ਉਹਨੂੰ ਖਰੇ ਉਤਰਨਾ ਚਾਹੀਦਾ, ਪਰਿਵਾਰ ਨੂੰ ਝੂਠ ਨਹੀਂ ਬੋਲਣਾ ਚਾਹੀਦਾ, ਕਿਉਂਕਿ ਝੂਠ ਤੁਹਾਡਾ ਵਕਾਰ ਖਰਾਬ ਕਰਦਾ।
ਸਿਆਸਤ ਕਰੋ, ਤੁਹਾਨੂੰ ਲੋਕ ਪ੍ਰਵਾਨ ਕਰਦੇ ਆ, ਲੋਕਾਂ ਤੇ ਗੱਲ ਪਈ ਆ। ਪਰ ਸਾਡੇ ਕੋਲੇ ਇਸ ਵੇਲੇ ਸਭ ਤੋਂ ਵੱਡਾ ਵਿਕਲਪ ਧਰਮ ਨੂੰ ਲੱਗੀ ਜਾ ਰਹੀ ਢਾਹ, ਇਹਨੂੰ ਰੋਕਣਾ ਹੈ। ਮੈਨੂੰ ਤੁਹਾਡੇ ਸੁਝਾਅ ਆਏ ਵੀ ਦਾੜ੍ਹੀ ਰੱਖ ਲਓ, ਮੈਂ ਰੱਖ ਲਈ ਅੱਜ ਤੋਂ, ਮੈਂ ਨਹੀਂ ਕਟਾਊਂਗਾ। ਕੇਸ ਵੀ ਰੱਖੇ, ਦਾੜ੍ਹੀ ਰੱਖ ਲਈ, ਦਾੜ੍ਹੀ ਰੱਖ ਲਾਂਗੇ, ਕੋਈ ਫਰਕ ਨਹੀਂ। ਬਾਹਰ ਵੀ ਨਿਕਲੂੰਗਾ। ਸਾਨੂੰ All India Sikh Student Federation ਸਾਨੂੰ ਦੁਬਾਰਾ ਪੁਨਰਗਠਨ ਉਹਦਾ ਕਰਨਾ ਪਊ, ਉਹਨੂੰ ਸੁਰਜੀਤ ਕਰਨਾ ਪਊ। ਉਹ ਕਿਉਂ ਖਤਮ ਕੀਤੀ ਗਈ, ਉਹ ਤੇ ਚਰਚਾ ਤਾਂ ਕਰ ਲਓ। ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਕਿਉਂ ਸ਼ਹੀਦ ਕੀਤਾ ਗਿਆ, ਕਿਹਦੇ ਵਾਸਤੇ ਉਹ ਖਤਰਾ ਸੀ? ਆ ਜਿਹੜੇ ਬੰਦੇ ਅੱਜ ਕਹਿ ਰਹੇ ਆ ਨਾ ਵੀ ਆ ਜਸਵੀਰ ਸਿੰਘ ਰੋਡੇ ਹੋਣੀ, ਚਰਚਾ ਤਾਂ ਕਰੋ ਬਹਿ ਕੇ। ਕਿਸ ਬੰਦੇ ਨੂੰ ਸਥਾਪਿਤ ਕਰਨਾ ਸੀ ਤਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਹਟਾਉਣਾ ਜ਼ਰੂਰੀ ਸੀ। ਕਿਸੇ ਪੁਲਿਸ ਅਫਸਰ ਦੀ ਜੁਰਤ ਸੀ ਵੀ ਕੌਮ ਦੇ ਜਥੇਦਾਰ ਨੂੰ ਉਂਗਲ ਲਾ ਜੇ, ਐਂ ਕਰਕੇ ਹੱਥ ਕਰ ਜੇ? ਕਿਉਂਕਿ ਸਟੇਟ ਸਾਡੀਆਂ ਬਾਹਾਂ ਮਰੋੜੀ ਬੈਠੀ ਸੀ, ਅਸੀਂ ਆਪ ਸਟੇਟ ਦੇ ਪੈਰਾਂ 'ਚ ਬੈਠੇ ਸੀ। ਆਪਾਂ ਕਹਿੰਦੇ ਜਥੇਦਾਰ ਜੀ ਦੀ ਕਾਰਵਾਈ ਨਹੀਂ ਹੋਈ, ਹੋ ਸਕਦਾ ਪੰਜਾਬ ਸਟੇਟ ਕਰਨੀ ਚਾਹੁੰਦੀ ਹੋਵੇ, ਇੰਡੀਅਨ ਸਟੇਟ ਜਿਹੜੇ ਬੰਦੇ ਨੂੰ ਲਿਆਉਣਾ ਚਾਹੁੰਦੀ ਸੀ ਉਹ ਨਾ ਕਰਨ ਦਿੰਦੀ ਹੋਵੇ। ਬਹਿ ਕੇ ਚਰਚਾ ਤਾਂ ਕਰ ਲਓ। ਸਾਤੋਂ ਲਾਹੌਰ ਕਿਉਂ ਗਿਆ, ਸਾਤੋਂ ਸ਼ਿਮਲਾ ਕਿਉਂ ਗਿਆ? ਅਸੀਂ ਉਹ ਲੋਕ ਹੈ, ਅੱਜ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਪੰਜਾਬ ਦੀ ਧਰਤੀ ਤੇ ਆ। ਅਸੀਂ ਬਿਜ਼ਨਸ ਹੱਬ ਕਰਨਾਲ, ਪਾਣੀਪਤ, ਗੁੜਗਾਉਂ ਵਰਗੇ ਸ਼ਹਿਰ ਗਵਾਏ, ਅਸੀਂ ਗੋਬਿੰਦ ਸਾਗਰ ਝੀਲ ਗਵਾਈ, ਅਸੀਂ ਪਹਾੜ ਗਵਾਏ। ਅੱਜ ਸ਼ਿਮਲੇ ਕਹਿੰਦੇ ਨਾ ਸਾਡੀਆਂ ਪੱਗਾਂ ਲਾਹੁੰਦੇ ਆ, ਸਾਨੂੰ ਪਹਾੜੀਏ ਕੁੱਟਦੇ, ਅਸੀਂ ਆਪ ਗਵਾਏ ਤੇ ਅਸੀਂ ਦੀਪਮਾਲਾ ਕੀਤੀ ਉਸ ਦਿਨ। ਸੰਤ ਫਤਿਹ ਸਿੰਘ ਸਾਨੂੰ ਬਰਬਾਦ ਕਰਕੇ ਆਇਆ ਤੇ ਅਸੀਂ ਦੀਪਮਾਲਾ ਕੀਤੀਆਂ। ਤੇ ਅੱਗੋਂ ਆ ਕੇ ਕਿਹਾ ਕਿ ਉਹਨੇ ਵੀ ਖੜਨ ਜੋਗਾ ਥਾਂ ਬਣਾ ਲਈਏ, ਬਹਿਣ ਜੋਗਾ ਆਪੇ ਬਣ ਜਾਵਾਂਗੇ। ਉਹ ਅੱਜ ਤੱਕ ਨਹੀਂ ਸਾਡਾ ਬਣਿਆ। ਜੇ ਬਣਿਆ ਤਾਂ ਦੱਸੋ। ਸਿੱਖ ਅੱਤਵਾਦੀ, ਸਿੱਖ ਖਾਲਿਸਤਾਨੀ, ਮੁਸਲਮਾਨ ਅੱਤਵਾਦੀ ਦੁਨੀਆ 'ਚ ਕਹਿ ਕੇ ਤੁਹਾਨੂੰ ਭੰਡਿਆ ਗਿਆ। ਆਰਐਸਐਸ, ਬਜਰੰਗ ਦਲ, ਜੈ ਬੰਦੇ ਮਾਤਰਮ, ਅਭਿਨਵ ਭਾਰਤ, ਤਿੰਨ ਜਥੇਬੰਦੀਆਂ ਦੇਸ਼ ਦੀ ਅਦਾਲਤ ਨੇ ਅੱਤਵਾਦੀ ਡਿਕਲੇਅਰ ਕੀਤੀਆਂ ਹੋਈਆਂ। ਕਹੋ ਹਿੰਦੂ ਅੱਤਵਾਦੀ ਫਿਰ। ਸਮਝੌਤਾ ਐਕਸਪ੍ਰੈਸ ਬੰਬ ਧਮਾਕਾ ਹੁੰਦਾ ਹੈ, ਕੌਣ ਸ਼ਾਮਲ ਸੀ ਉਹਦੇ 'ਚ? ਸਵਾਮੀ ਅਸੀਮਾਨੰਦ, ਪ੍ਰਗਿਆ ਠਾਕੁਰ ਵਰਗੀ ਜਿਹਤੋਂ ਅੱਜ ਐਨਆਈਏ, ਅੱਜ ਅਦਾਲਤਾਂ ਤੋਂ ਮੌਤ ਦੀ ਸਜ਼ਾ ਮੰਗੀ ਜਾ ਰਹੀ ਉਹਦੇ ਵਾਸਤੇ। ਅੱਜ ਪੰਜਾਬ ਕਿੱਥੇ ਖੜਾ ਹੈ? 20 ਦੇ ਕਰੀਬ ਆਈਏਐਸ ਤੇ ਆਈਪੀਐਸ ਅਫਸਰ ਸਾਬਕਾ ਰਿਟਾਇਰ ਹੋਏ ਵੇ ਆਰਐਸਐਸ ਦੀ ਟੀਮ ਪੰਜਾਬ ਦੇ ਵਿੱਚ ਬੈਠੀ ਆ, ਜਿਹੜੀ ਪੰਜਾਬ ਦੀ ਸਾਰੀ ਅਫਸਰਸ਼ਾਹੀ ਨੂੰ ਕਾਬੂ ਕਰੀ ਬੈਠੀ ਆ। ਪੰਜਾਬ ਉਹਨਾਂ ਮੁਤਾਬਕ ਚੱਲ ਰਿਹਾ ਤੇ ਅਸੀਂ ਮਜ਼ਾਕ ਦੇ ਪਾਤਰ ਬਣੇ ਹੋਏ ਆ ਇੱਕ ਦੂਜੇ ਦੇ। ਕੋਈ ਕਿਸੇ ਦੀ ਆਡੀਓ ਸੁਣਾ ਰਿਹਾ, ਕੋਈ ਕਹਿ ਰਿਹਾ ਜੀ ਇਹ ਸਾਡੀਆਂ ਨਹੀਂ, ਇਹ AI ਨਾਲ ਬਣੀਆਂ। ਕਿੰਨੀ ਕੁ ਖਿੱਲੀ ਹੋਰ ਉਡਾਓਗੇ ਤੁਸੀਂ? 2027 ਦੀ ਗੱਲ ਕਰਦੇ, ਮੈਨੂੰ 2050 ਵੀ ਤੁਹਾਡੇ ਹੱਥ 'ਚ ਨਹੀਂ ਆਉਂਦਾ ਦਿਸਦਾ। 2050 ਤੱਕ ਹੀ ਤੁਹਾਡੇ ਹੱਥ 'ਚ ਆ ਜੇ, 27 ਤਾਂ ਬਹੁਤ ਨੇੜੇ ਦੀ ਗੱਲ ਕਰਦੇ ਹੋ ਤੁਸੀਂ। ਮੈਂ ਤਾਂ ਕਾਮਨਾ ਕਰਦਾ ਵੀ ਚੰਗੀ ਗੱਲ ਹੈ ਜੇ ਆਉਂਦਾ ਤੁਹਾਡੇ ਹੱਥ 'ਚ, ਪਰ ਮੈਨੂੰ ਦਿਸਦਾ ਨਹੀਂ ਜੋ ਸਾਡੇ ਹਾਲਾਤ ਬਣੇ ਪਏ ਆ। ਪਹਿਲਾਂ ਧੜੇਬੰਦੀਆਂ ਖਤਮ ਕਰੋ, ਅਕਾਲ ਤਖਤ ਸਾਹਿਬ ਨੂੰ ਤਕੜਾ ਕਰੋ, ਸਿੱਖੀ ਨੂੰ ਬਚਾਓ ਤੇ ਧਰਮ ਬਚੂਗਾ। ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ 'ਚ ਬਹਿ ਕੇ ਕੌਮ ਦੇ ਫੈਸਲੇ ਲੈਣੇ ਪੈਣਗੇ। ਜਿਹੜਾ ਨਹੀਂ ਆ ਕੇ ਵਿੱਚ ਬਹਿੰਦਾ, ਕੰਡੇ ਆ ਨਾ, ਕੰਡਿਆਂ ਨੂੰ ਇਕੱਠੇ ਕਰ ਲਓ। ਜਿਹੜੇ ਨਹੀਂ ਵਿੱਚ ਆ ਕੇ ਕੰਡੇ, ਜਿਹੜੇ ਨਹੀਂ ਪਾਸੇ ਹਟਦੇ, ਮਿੱਧ ਦਿਓ। ਹੋਵੇ ਅਕਾਲੀ ਦਲ ਦਾ ਪ੍ਰਧਾਨ ਤੇ ਜਪਜੀ ਸਾਹਿਬ ਨਾ ਜ਼ਬਾਨੀ ਆਉਂਦਾ ਹੋਵੇ। ਕਿੱਥੇ ਕਿੱਥੇ ਲੈ ਗਏ ਅਸੀਂ ਸਿਆਸਤ ਨੂੰ ਤੇ ਧਰਮ ਨੂੰ। ਮੈਂ ਤੁਹਾਨੂੰ ਹੁਣ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਨੂੰ ਕੱਲ੍ਹ ਇੱਕ ਸੁਝਾਅ ਦਿੱਤਾ ਕਿ ਕੈਨੇਡਾ ਤੋਂ ਬੰਦੇ ਨੇ, ਉਹ ਮੈਨੂੰ ਕਹਿੰਦਾ ਗਿੱਲ ਸਾਹਿਬ, ਜਿਹਦੇ ਜਿਹੜੇ ਬੱਚਿਆਂ ਦੀ ਤੁਸੀਂ ਹੈਲਪ ਕਰ ਰਹੇ ਹੋ, ਉਹਨਾਂ ਨੂੰ ਇਤਿਹਾਸ ਦੀਆਂ ਕਿਤਾਬਾਂ ਵੀ ਦਿਓ। ਮੈਨੂੰ ਚੰਗੀ ਲੱਗੀ ਗੱਲ ਉਹਦੀ, ਅਸੀਂ ਦੇਵਾਂਗੇ। ਮੈਂ ਤਾਂ ਕਹਿੰਦਾ ਹਰੇਕ ਪਿੰਡ 'ਚ ਲਾਇਬ੍ਰੇਰੀ ਹੋਵੇ, ਹਰੇਕ ਇੱਕ ਨੌਜਵਾਨ ਇਹੋ ਜਿਹਾ ਹੋਵੇ ਜਿਹੜਾ ਸਿੱਖੀ ਸਿਧਾਂਤਾਂ ਦੇ ਮੁਤਾਬਕ ਗੁਰਬਾਣੀ ਨੂੰ ਸਮਝਾਵੇ, ਹਰੇਕ ਪਿੰਡ 'ਚ ਇਹੋ ਜਿਹਾ ਹੋਵੇ। ਝੂਠ ਮਾਰਨ ਵਾਲੇ ਪ੍ਰਚਾਰਕ ਨਾ ਹੋਣ, ਝੂਠ ਮਾਰਨ ਵਾਲੇ ਸਾਡੇ ਕੋਲ ਲੀਡਰ ਨਾ ਹੋਣ। ਜਿੰਨਾ ਚਿਰ ਅਸੀਂ ਇਹ ਤੋਂ ਖਹਿੜਾ ਨਹੀਂ ਛਡਾਉਂਦੇ, ਓਨਾ ਚਿਰ ਅਸੀਂ ਅੱਜ ਵੀ ਫੇਲ ਤੇ ਕੱਲ੍ਹ ਵੀ ਫੇਲ। ਅਸੀਂ ਇੱਕ ਥਾਂ ਤੇ ਜਕੜੇ ਨਹੀਂ। ਪਹਿਲਾਂ ਸਾਨੂੰ ਜਿਹੜੇ ਭਰਾ ਸਾਡੇ ਚੋਂ ਸਾਡਾ ਘਰ ਛੱਡ ਕੇ ਗਏ ਆ, ਉਹ ਤਾਂ ਹੀ ਛੱਡ ਕੇ ਗਏ ਨਾ ਵੀ ਅਸੀਂ ਆਪਦਾ ਘਰ ਕਿੰਨਾ ਮਾੜਾ ਕਰ ਲਿਆ ਹੋਊਗਾ। ਉਹ ਘਰ ਸਾਨੂੰ ਚੰਗਾ ਬਣਾਉਣਾ ਪਊ ਤੇ ਉਹਨਾਂ ਨੂੰ ਦੁਬਾਰਾ ਆਪਣੇ ਘਰੇ ਲਿਆਉਣਾ ਪਊ, ਕਿਉਂਕਿ ਸਾਡੇ ਨੇ ਉਹ। ਸਾਨੂੰ ਉਹਨਾਂ ਨੂੰ ਸੰਭਾਲਣਾ ਪਊ। ਅਸੀਂ ਕੁਰਬਾਨੀ ਵਾਲੇ ਨੌਜਵਾਨ, ਸਾਡੀਆਂ ਸਿਆਸਤਾਂ ਨੇ ਜਵਾਕ ਉਹ ਧੱਕੇ, ਜਿਨ੍ਹਾਂ 'ਚ ਇਹ ਅੱਜ ਜੈਪਾਲ ਭੁੱਲਰ ਦੀ ਜਿਹੜੀ ਚਰਚਾ ਹੋ ਰਹੀ ਹੈ, ਡਿੰਪੀ ਚੰਦ ਭਾਨ ਵਰਗੇ ਮੁੰਡੇ, ਜਿਹੜੇ ਸ਼ੇਰੇ ਖੁੱਬੜ ਵਰਗੇ, ਦਵਿੰਦਰ ਬੰਬੀਹਾ, ਮੈਂ ਇਹਨਾਂ ਚਾਰਾਂ ਤਿੰਨਾਂ ਨੂੰ ਨਿੱਜੀ ਤੌਰ ਤੇ ਜਾਣਦਾ। ਬਹੁਤ ਬੱਚੇ ਕੁਰਬਾਨੀ ਵਾਲੇ ਸੀ ਜੀ, ਇਹਨਾਂ ਨੂੰ ਕਿਤੇ ਧਰਮ ਦੇ ਰਾਹ ਤੇ, ਸਹੀ ਰਾਹ ਤੇ ਤੋਰਿਆ ਜਾਂਦਾ, ਪਰ ਉਹ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਗਏ ਬੱਚੇ ਉਹ। ਸਾਨੂੰ ਨੌਜਵਾਨਾਂ ਨੂੰ ਇਹ ਸਾਜ਼ਿਸ਼ ਤੋਂ ਬਚਾਉਣਾ ਪਊ, ਸਾਨੂੰ ਉਹ ਨੌਜਵਾਨ ਧਰਮ ਦੇ ਖੇਤਰ ਵਾਸਤੇ ਤਿਆਰ ਕਰਨੇ ਪੈਣਗੇ।
ਮੇਰਾ ਸਾਥ ਦਿਓ, ਮੈਂ ਇਕੱਲਾ ਤੁਹਾਥੋਂ ਸਾਥ ਮੰਗਦਾ, ਕੁਛ ਨਹੀਂ ਮੰਗਦਾ। ਇਦੂੰ ਗਾਂਹ ਅਸੀਂ ਨਿਕਲਾਂਗੇ ਬਾਹਰ, ਅਸੀਂ ਹੌਲੀ ਹੌਲੀ ਆਪਦੀ ਟੀਮ ਬਣਾ ਰਹੇ ਹਾਂ। ਇਹ ਤਾਂ ਨਹੀਂ ਗੱਲ ਕਿ ਮੈਂ ਚੁੱਪ ਕੀਤਾ ਬੈਠਾ। ਮੈਂ ਜਿੱਥੇ ਮੈਨੂੰ ਕੋਈ ਮਿਲਦਾ ਨੌਜਵਾਨ ਚੰਗਾ, ਮੈਂ ਉੱਥੇ ਜਾਂਦਾ। ਹੌਲੀ ਹੌਲੀ ਨੌਜਵਾਨਾਂ ਨੂੰ ਸਹੀ ਰਸਤੇ ਦੇ ਮੁਤਾਬਕ, ਇਹ ਨਹੀਂ ਆ ਵੀ ਐਵੇਂ ਡਾਂਗਾਂ ਚੱਕ ਲਓ, ਉੱਥੇ ਬਹਿ ਜਾਓ ਸੜਕਾਂ ਤੇ, ਨੋ। ਆਪਦੀ ਕੌਮ ਦਾ ਕਿਰਦਾਰ ਦੇਖੋ ਜਿਹੜਾ ਉਹ ਬੰਦਾ ਕਹਿ ਰਿਹਾ। ਤੁਹਾਡਾ ਸਰੂਪ ਦੇਖੇ ਤੇ ਤੁਹਾਡੇ 'ਚੋਂ ਕਿਰਦਾਰ ਨਜ਼ਰ ਆਵੇ। ਤੇ ਕਾਜ਼ੀ ਵਰਗੇ ਮਜਬੂਰ ਹੋਣ ਬਾਬੇ ਨਾਨਕ ਦੇ ਸਿੱਖ ਦਾ ਕਿਰਦਾਰ ਵੇਖ ਕੇ। ਬਾਬੇ ਨਾਨਕ ਦਾ ਸਿੱਖ ਕਦੇ ਝੂਠ ਨਹੀਂ ਬੋਲਦਾ। ਬਾਬੇ ਨਾਨਕ ਦਾ ਸਿੱਖ ਇਮਾਨਦਾਰ ਹੈ। ਬਾਬੇ ਨਾਨਕ ਦਾ ਸਿੱਖ ਦਲੇਰ ਹੈ। ਕਿਸੇ ਤੇ ਜ਼ੁਲਮ ਹੁੰਦਾ ਵੇਖ ਕੇ ਬਾਬੇ ਨਾਨਕ ਦਾ ਸਿੱਖ ਅੱਖਾਂ ਤਾਂ ਨਹੀਂ ਮੀਟਦਾ। ਬਾਬੇ ਨਾਨਕ ਦਾ ਸਿੱਖ ਗਰੀਬ ਦੀ ਬਾਂਹ ਫੜਦਾ। ਅੱਜ ਫੜੋ, ਅੱਜ ਤੁਹਾਡੇ ਭਰਾ ਤੁਹਾਨੂੰ ਆਵਾਜ਼ਾਂ ਮਾਰਦੇ ਆ। ਅੱਜ ਕੌਮ ਦੇ ਬੱਚੇ ਸੰਭਾਲੋ, ਛੱਡੋ ਆਹ ਲੰਗਰ ਲਾਉਣੇ, ਬਥੇਰਾ ਰੱਜਿਆਂ ਨੂੰ ਰਜਾ ਲਿਆ ਤੁਸੀਂ। ਆਹ ਕਬੱਡੀ ਕੱਪਾਂ ਦੇ ਕਰੋੜਾਂ ਦੀਆਂ ਗੱਡੀਆਂ ਤੁਸੀਂ ਭੇਟ ਕਰਦੇ ਆ, ਉਹਨਾਂ 'ਚ ਨੌ ਖਿਡਾਰੀ ਹੋਰ ਵੀ ਹੁੰਦੇ ਜਿਹੜੇ ਲਲਚਾਈਆਂ ਨਜ਼ਰਾਂ ਨਾਲ ਵੇਖਦੇ ਆ। ਚੰਗਾ ਹੋਵੇ ਸਾਰਿਆਂ ਨੂੰ 5-5 ਲੱਖ ਦੀਆਂ ਲੈ ਦਿਓ, ਇੱਕ ਨੂੰ ਜੋ 1 ਕਰੋੜ ਦੀ ਦਿੰਦੇ ਆ, ਜੇ 10 ਖਿਡਾਰੀ ਚੰਗੇ ਆ ਤਾਂ ਉਹਨਾਂ ਨੂੰ 5-5 ਲੱਖ ਦੀਆਂ 10 ਲੈ ਦਿਓ ਤੇ 50 ਲੱਖ ਰੁਪਈਆ ਕੌਮ ਦੇ ਕਿਸੇ ਕੰਮ ਤੇ ਲਾ ਦਿਓ, ਆਪ ਲਾਓ। ਸਾਨੂੰ ਪਹਿਲਾਂ ਸਿੱਖੀ ਕਿਰਦਾਰ ਘੜਨੇ ਪੈਣਗੇ ਤੇ ਉਹ ਘੜੇ ਜਾਣੇ ਆ ਗੁਰਬਾਣੀ ਦੀ ਰੌਸ਼ਨੀ 'ਚ। ਆਓ ਇੱਕ ਦੂਜੇ ਦਾ ਸਾਥ ਦੇ ਕੇ ਤੁਰੀਏ, ਭੇਖੀ ਨਾ ਬਣੀਏ, ਭੇਖ ਵੇਖ ਕੇ ਕਿਸੇ ਤੇ ਸ਼ੱਕ ਨਾ ਕਰੋ। ਭੇਖ ਨੇ ਸਾਨੂੰ ਬਹੁਤ ਰੋਲਿਆ ਹੁਣ ਤੱਕ। ਜਿੱਦਣ ਕਿਰਦਾਰ ਬਣ ਗਿਆ ਨਾ, ਉਹਦੇ ਭੇਖ ਇਹੋ ਜਿਹਾ ਬਣੂਗਾ, ਫਿਰ ਉਹ ਭੇਖ ਦੇ ਵਿੱਚੋਂ ਕਿਰਦਾਰ ਦਿਸੂਗਾ, ਨਾ ਕਿ ਭੇਖ ਕਿਰਦਾਰ, ਬਣਾਵਟੀ ਕਿਰਦਾਰ ਦਿਖਾਊਗਾ। ਅਗਲੀ ਵੀਡੀਓ ਮੈਂ ਇਹਨਾਂ ਨੌਜਵਾਨਾਂ ਤੇ ਕਰੂੰਗਾ ਜਿਹੜੇ ਸਾਜ਼ਿਸ਼ ਦਾ ਸ਼ਿਕਾਰ ਹੋਏ ਤੇ ਕਿੰਨੀਆਂ ਜਿਹੜੀਆਂ RSS ਦੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੇ ਤੁਹਾਡੇ 'ਚ ਖੋਖਲਾ ਕਰ ਰਹੇ ਤੁਹਾਨੂੰ। ਕਿਉਂ? ਦੁਨੀਆ ਦੀ ਮਹਾਨ ਕੌਮ ਹੋ ਤੁਸੀਂ, ਦੁਨੀਆ ਦੇ ਸੂਰਬੀਰ ਹੋ ਤੁਸੀਂ, ਮਹਾਨ ਯੋਧੇ ਹੋ ਤੁਸੀਂ। ਤੁਹਾਨੂੰ ਅੰਦਰੋਂ ਜਜ਼ਬਾ ਜਗਾਉਣਾ ਪੈਣਾ, ਹੋਰ ਕੁਛ ਨਹੀਂ। ਨੌਜਵਾਨੀ ਉਹੀ ਹੈ, ਸਾਡਾ ਪੰਥ ਉਹੀ ਹੈ, ਸਾਡਾ ਗ੍ਰੰਥ ਉਹੀ ਹੈ। ਇੱਕ ਘਾਟ ਤਾਂ ਜਜ਼ਬੇ ਦੀ ਘਾਟ ਹੈ, ਉਹ ਜਗਾਉਣਾ ਪਊਗਾ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।